ਪਿੰਡ sehna, ਜ਼ਿਲ੍ਹਾ ਬਰਨਾਲਾ। ਅਸੀਂ ਖੜ੍ਹੇ ਆਂਗੇ ਸੁੱਖਾ ਸਿੰਘ ਪੁੱਤਰ ਸੰਤ ਸਿੰਘ ਦੇ ਘਰੇ, ਜਿਹਦੇ ਤੁਹਾਨੂੰ ਅਸੀਂ ਹਾਲਾਤ ਦਿਖਾ ਰਹੇ ਆਂਗੇ ਅੱਜ ਵੀ ਜਿਹੜੇ ਉਹਦੇ ਘੱਟੋ ਘੱਟ ਮੰਨ ਲਓ ਵੀ 3 ਫੁੱਟ ਨੀਵਾਂ ਤਾਂ ਆਹ ਮੈਂ ਪੌੜੀਆਂ ਤੋਂ ਹੋ ਗਿਆ, ਤੇ ਜਿਹੜੇ ਘਰ ਦੇ ਉਹਦੇ ਹਾਲਾਤ ਹੈਗੇ ਉਹ ਬਹੁਤ ਹੀ ਨਾਜ਼ੁਕ ਹੈਗੇ, ਤੇ ਉਹ ਤੁਹਾਨੂੰ ਦਿਖਾਵਾਂਗੇ ਅਸੀਂ ਸਾਰੇ। ਤੇ ਜਿਹੜੀ ਸੁੱਖਾ ਸਿੰਘ ਦੀ ਉਹ ਪਹਿਲਾਂ ਹੀ ਇਦੋਂ 7-8 ਸਾਲ ਪਹਿਲਾਂ 2018 ਦੇ ਵਿੱਚ ਮੌਤ ਹੋ ਚੁੱਕੀ ਆ, ਜਿਸ ਕਾਰਨ ਇਹ ਮਾਈ ਆਪਣੇ ਜਿਹੜੇ ਬੱਚਿਆਂ ਦਾ ਪਾਲਣ ਪੋਸ਼ਣ ਉਹ ਬਹੁਤ ਮੁਸ਼ਕਲ ਨਾਲ ਕਰ ਰਹੀ ਆ। ਤੇ ਅੱਜ ਤੁਹਾਨੂੰ ਇਹਦੇ ਜਿਹੜੇ ਘਰ ਦੇ ਹਾਲਾਤ ਆ ਉਹ ਸਾਰੇ ਹੀ ਦਿਖਾਵਾਂਗੇ ਵੀ 3 ਫੁੱਟ ਦੇ ਕਰੀਬ ਤਾਂ ਮੈਂ ਉੱਥੋਂ ਬੀਹੀ ਤੋਂ ਪੌੜੀਆਂ ਤੋਂ ਉਤਰ ਕੇ ਆਇਆਗਾ, ਫਿਰ ਦੇਖ ਲਓ ਵੀ 3-4 ਫੁੱਟ ਹੀ ਆਗਾ ਅੰਦਰ, ਘੱਟੋ ਘੱਟ 6-7 ਫੁੱਟ ਜਿਹੜਾ ਨੀਵਾਂ ਗਾ ਇਹਨਾਂ ਦਾ ਜਿਹੜਾ ਥਾਂ ਗਾ। ਤੇ ਇਹ ਮਾਤਾ ਨੇ ਦੱਸਿਆ ਗਾ ਕਿ ਇਹਨਾਂ ਦੇ ਜਿਹੜੇ ਘਰ ਦੇ ਜਿਹੜੇ ਹਾਲਾਤ ਆਗੇ ਉਹ ਆਹ ਦੇਖੋ ਵੀ ਛੱਤ ਸੀ ਟਾਇਲ ਬਾਲੇ ਦੀ, ਸਾਰੇ ਟਾਇਲ ਬਾਲੇ ਡਿੱਗ ਚੁੱਕੇ ਨੇ। ਤੇ ਹੁਣ ਇਹ ਮਾਤਾ ਦੱਸ ਰਹੀ ਆ ਵੀ ਸਾਡੇ ਕੋਈ ਕਮਾਈ ਦਾ ਸਾਧਨ ਵੀ ਨਹੀਂ ਗਾ, ਪਰੰਤੂ ਅਸੀਂ ਕਿਰਾਏ ਤੇ ਜਿਹੜਾ ਰਹਿ ਕੇ ਆਪਣਾ ਟਾਈਮ ਪਾਸ ਕਰ ਰਹੇ ਹਾਂ। ਕਿਰਾਏ ਨੂੰ ਦੇਣ ਨੂੰ ਪੈਸੇ ਵੀ ਨਹੀਂ ਇਹਨਾਂ ਗਰੀਬਾਂ ਕੋਲੇ, ਕੰਮ ਕਾਰ ਖੜਾ ਹੋਣ ਕਾਰਨ ਵੀ ਕਮਰੇ ਦਾ ਜਿਹੜਾ ਕਿਰਾਇਆ ਹੈਗਾ ਉਹ ਕਹਿੰਦੇ ਵੀ ਅਸੀਂ 4000 ਰੁਪਈਆ ਮਹੀਨੇ ਦਾ ਲਗਭਗ ਉਹਨਾਂ ਨੇ ਸਾਥੋਂ ਮੰਗਿਆ ਗਾ, ਜਿਨ੍ਹਾਂ ਦੇ ਇਹ ਕਿਰਾਏ ਤੇ ਸਮਾਨ ਰੱਖਿਆ ਗਾ। ਅੱਜ ਲੋੜ ਹੈਗੀ ਇਹਨਾਂ ਗਰੀਬ ਪਰਿਵਾਰਾਂ ਦੀ ਮਦਦ ਕਰਨ ਦੀ। ਜੇਕਰ ਆਪਾਂ ਇਹਨਾਂ ਦੀ ਮਦਦ ਕਰਾਂਗੇ ਤਾਂ ਉਹ ਮਤਲਬ ਕਿ ਸੇਵਾ ਆਪਣੀ ਕਿਸੇ ਥਾਂ ਲੱਗ ਸਕਦੀ ਆ। ਮੈਂ ਸਾਰੇ ਹੀ NRI ਵਿਦੇਸ਼ਾਂ ਦੀ ਸੰਗਤ ਦੇ ਸਾਰਿਆਂ ਦੇ ਵਾਰੀ-ਵਾਰੀ ਧਿਆਨ ਵਿੱਚ ਲਿਆਉਣੀ ਚਾਹੁੰਦਾ ਗਾ ਵੀ ਹਾਂ, ਇਹ ਪਰਿਵਾਰਾਂ ਦੀ ਜਿਹੜੀ ਮਦਦ ਆ ਉਹ ਜ਼ਰੂਰ ਕੀਤੀ ਜਾਵੇ, ਤਾਂ ਕਿ ਜਿਹੜੇ ਪਰਿਵਾਰ ਹੈਗੇ ਉਹ ਦੁਬਾਰੇ ਉਹਨਾਂ ਦੇ ਘਰ ਬਣ ਸਕਣ। ਇਹ ਮਾਤਾ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਜਿਨ੍ਹਾਂ ਨੇ ਦੱਸਿਆ ਗਾ ਕਿ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਆ। ਉਹਨਾਂ ਨੂੰ ਇੱਕ ਕਾਗਜ਼ ਵੀ ਮਿਲਿਆ ਸੀ ਜਿਹੜਾ ਸਾਂਝੇ ਕਾਗਜ਼ ਵੰਡੇ ਸੀਗੇ ਉਹ ਵੀ, ਪਰੰਤੂ ਉਹਨਾਂ ਦੇ ਜਿਹੜਾ ਗਾ ਕਮਰੇ ਤੇ ਪੂਰਾ ਵੀ ਨਹੀਂ ਆਇਆ। ਠੀਕ ਹੈ, ਬਹੁਤ ਦੁੱਖ ਦੀ ਗੱਲ ਆ ਕਿ ਸਾਡੇ ਪੰਜਾਬ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਆ ਜਾਂ BDPO ਆ, ਪੰਚਾਇਤ ਸੈਕਟਰੀ ਆ, ਉਹਨਾਂ ਨੇ ਹਜੇ ਤੱਕ ਵੀ ਅਸੀਂ 8-10 ਦਿਨਾਂ ਤੋਂ ਲਗਾਤਾਰ ਵੀਡੀਓ ਪਾ ਪਾ ਕੇ ਉਹਨਾਂ ਨੂੰ ਬੇਨਤੀਆਂ ਕਰ ਰਹੇ ਹਾਂ, ਜ਼ਿਲ੍ਹੇ ਦੇ ਅਧਿਕਾਰੀਆਂ ਨੂੰ ਬੇਨਤੀਆਂ ਕਰ ਰਹੇ ਹਾਂ ਕਿ sehne ਦੇ ਗਰੀਬਾਂ ਲੋਕਾਂ ਦੀ ਸਾਰ ਲਈ ਜਾਵੇ, ਪਰੰਤੂ ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੀੜੇ ਆਗੇ, ਪਤਾ ਨਹੀਂ ਉਹਨਾਂ ਨੂੰ ਕਾਹਦੀ ਈਗੋ ਆ, ਕਾਹਦੀ ਹੈਂਕੜੀ ਆ। ਉਹ ਜਿਹੜੇ ਪੰਚਾਇਤ ਸੈਕਟਰੀ ਆ, BDO ਆ, 1.5-1.5, 2-2 ਲੱਖ ਰੁਪਇਆ ਤਨਖਾਹਾਂ ਲੈਣ ਵਾਲੇ ਆ, ਚਾਹੇ ਸਾਨੂੰ ਉਹ ਚੰਗਾ ਕਹਿਣ ਚਾਹੇ ਮਾੜਾ ਕਹਿਣ, ਪਰੰਤੂ ਉਹ ਆ ਘਰਾਂ ਦੇ ਵਿੱਚ ਲੋਕਾਂ ਦੇ ਆ ਕੇ ਇਹਨਾਂ ਦਾ ਦੁੱਖ ਦਰਦ ਨਹੀਂ ਸਮਝ ਰਹੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ BDO ਨੂੰ, ਸੈਕਟਰੀ ਨੂੰ ਇਹਨਾਂ ਦੇ ਘਰਾਂ ਦਾ ਮੌਕਾ ਦਿਖਾਇਆ ਜਾਵੇ, ਜਿਹੜੇ ਆਹ 5-5, 6-6 ਫੁੱਟ ਨੀਵੇਂ ਥਾਵਾਂ ਦੇ ਵਿੱਚ ਬੈਠੇ ਆ, ਤਾਂ ਕਿ ਜਿਹੜੇ ਇਹਨਾਂ ਦੇ ਘਰਾਂ ਦੇ ਮਸਲੇ ਆ ਉਹ ਹੱਲ ਹੋ ਸਕਣ। ਤੇ
ਮਾਤਾ ਜੀ, ਕੀ ਨਾਮ ਆ ਤੁਹਾਡਾ ਜੀ?
ਪਰਮਜੀਤ ਕੌਰ।
ਪਿੰਡ ਕਿਹੜਾ ਤੁਹਾਡਾ ਜੀ?
sehna।
ਕੀ ਕਹਿਣਾ ਚਾਹੁੰਦੇ, ਜਿਹੜਾ ਤੁਹਾਡਾ ਘਰ ਡਿੱਗ ਪਿਆ ਜੀ, ਇੱਕ ਹਾਲਾਤ ਬੜੇ ਮਾੜੇ ਨੇ ਜੀ, ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਵੀ ਸਾਡਾ ਘਰ ਪੈ ਜੇ ਪੁੱਤ।
ਅੱਛਾ ਜੀ।
8 ਸਾਲ ਹੋ ਗਏ ਇਹਨੂੰ ਲਿਖੇ ਨੂੰ।
ਠੀਕ ਹੈ ਜੀ।
ਪਹਿਲਾਂ ਆਲੀ ਨੇ ਲਿਖਿਆ ਸੀ, ਉਹ ਫੁੱਟ ਮਲ ਗਿਆ ਸੀ।
ਠੀਕ ਹੈ ਜੀ।
ਫਿਰ ਸੈਕਟਰੀ ਪਰਮਜੀਤ ਲੈ ਕੇ ਗਿਆ ਸੀ, ਤੇ ਤੀਜੀ ਵਾਰ ਆ ਜਈ ਆ ਗਿਆ, ਸਰਪੰਚ ਲੈ ਕੇ ਆ ਗਿਆ, ਹਾਂ ਹੈਪੀ ਮੈਂਬਰ ਆ ਗਿਆ। ਵੀ ਹਜੇ ਤੱਕ ਤਾਂ ਕੋਈ ਕੁਛ ਬਣਿਆ ਨਹੀਂ, ਤੇ ਪਰ ਬਣ ਜੇ ਹੁਣ ਭਰਾਵਾ, ਆਹੀ ਮੰਗ ਆ ਮੇਰੀ।
ਅਸੀਂ ਬੇਨਤੀ ਵੀ ਕਰਦੇ ਹਾਂ, ਜਿਹੜੇ NRI video ਦੇਖ ਰਹੇ ਆ, ਅਸੀਂ NRI ਵੀਰਾਂ ਨੂੰ ਵੀ ਹੈਲਪ ਦੀ ਜ਼ਰੂਰਤ ਮੰਗਦੇ ਹਾਂ ਜੀ, ਇਹ ਪਰਿਵਾਰਾਂ ਦੀ ਸਾਰ ਲਈ ਜਾਵੇ। ਹੁਣ ਦੱਸੋ।
ਜਿੱਥੇ ਸਮਾਨ ਧਰਿਆ ਸਾਡਾ 4000 ਰੁਪਈਆ ਕਿਰਾਏ ਦਾ ਭਰਦੇ ਹਾਂ ਅਸੀਂ। ਮਹੀਨਾ ਹੋ ਗਿਆ ਸਾਨੂੰ, ਜਿੱਦੇ ਦਾ ਮੀਂਹ ਪਈ ਜਾਂਦਾ ਉਦੋਂ ਦਾ ਸਮਾਨ ਧਰਿਆ ਵਾ ਸਾਡਾ। 2000 ਛੋਟਾ ਦਿੰਦਾ, 2000 ਵੱਡਾ ਦਿੰਦਾ ਹੈਗਾ।